ਕੁਰਸੀਆਂ ਹੋਰ ਲੈ ਕੇ ਆਣ, ਕਿਉਂਕਿ ਬੀਬੀਆਂ ਬਹੁਤ ਜ਼ਿਆਦਾ ਇੱਧਰਲੇ ਪਾਸੇ ਖੜੀਆਂ ਆ, ਕੁਰਸੀਆਂ ਘਟ ਗਈਆਂ, ਬੀਬੀਆਂ ਤੇ ਤਾਦਾਦ ਇੰਨੀ ਜ਼ਿਆਦਾ ਆ। ਕਮਾਲ ਕਰ ਦਿੱਤੀ ਕੌਂਕੇ ਪਿੰਡ ਵਾਲੀਆਂ ਬੀਬੀਆਂ ਨੇ। ਜਿੱਥੇ ਵੀ ਚਲੇ ਜਾਣ ਮੇਲੇ 'ਚ ਇਹ, ਜਿੱਥੇ ਵੀ ਕਿਤੇ ਚਲੇ ਜਾਣ, ਫਤਿਹ ਹੀ ਕਰਵਾਉਂਦੀਆਂ ਨੇ। ਸੋ ਪਲੀਜ਼ ਮੇਰੀ ਰਿਕੁਐਸਟ ਆ ਟੈਂਟ ਵਾਲੇ ਵੀਰ ਨੂੰ, ਜਿੱਥੇ ਕਿਤੇ ਵੀ ਮੇਰੀ ਆਵਾਜ਼ ਸੁਣਦੇ ਆ, ਪਲੀਜ਼ ਕੁਰਸੀਆਂ ਦਾ ਅਰੇਂਜਮੈਂਟ ਕਰ ਦਿਓ। ਬਾਬਾ ਰੋਡੂ ਜੀ ਵੀ ਅੱਜ ਬਹੁਤ ਖੁਸ਼ ਆ, ਕਮੇਟੀ ਮੈਂਬਰ ਤੇ ਪਿੰਡ ਵਾਲਿਆਂ ਤੇ, ਕਿਉਂਕਿ ਮੌਸਮ ਬਹੁਤ ਵਧੀਆ ਆ, ਬਹੁਤ ਵਧੀਆ ਮੌਸਮ ਆ। ਬਾਰਿਸ਼ ਹੋ ਰਹੀ ਸੀ ਲਗਾਤਾਰ, ਨਹੀਂ ਤਾਂ ਇੰਨੀ ਗਰਮੀ ਦੇ ਵਿੱਚ ਮੇਲੇ ਭੁਗਤਾਣੇ ਵੀ ਬਹੁਤ ਔਖੇ ਆ। ਪਰ ਪ੍ਰਬੰਧਕ ਕਮੇਟੀ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਪੱਖਿਆਂ ਦਾ, ਪਾਣੀ ਦਾ, ਲੰਗਰ ਦਾ, ਬਹੁਤ ਵਧੀਆ। ਇੱਕ ਪ੍ਰਬੰਧਕ ਕਮੇਟੀ ਵੱਲੋਂ ਹੋਰ ਬਹੁਤ ਵੱਡਾ ਉਪਰਾਲਾ ਹੋ ਰਿਹਾ, ਬੀਬੀਆਂ ਵਾਸਤੇ ਸਿਲਾਈ ਮਸ਼ੀਨਾਂ ਦੇਣੀਆਂ ਨੇ। ਵੀਹ ਰੁਪਏ ਇੱਧਰਲੇ ਪਾਸੇ ਪਰਚੀ ਕੱਟ ਰਹੇ ਨੇ, ਉਹਨਾਂ ਨੇ ਬਾਅਦ ਵਿੱਚ ਕੂਪਨ ਕੱਢਣਾ ਆ। ਸੋ ਜਰੂਰ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਓ। ਹੁਣ ਤਾਂ ਵੈਸੇ ਘਰ ਘਰ ਮਸ਼ੀਨਾਂ ਨੇ, ਪਰ ਪ੍ਰਬੰਧਕ ਕਮੇਟੀ ਦਾ ਬਹੁਤ ਵਧੀਆ ਬਹੁਤ ਵਧੀਆ ਉਪਰਾਲਾ ਆ ਇਹ। ਸੋ ਆਜੋ, ਇੱਕ ਗੀਤ ਦੇ ਨਾਲ ਹੋਰ ਹਰਸੇਮ ਕੌਰ ਹਾਜ਼ਰੀ ਲਵਾਉਗੀ, ਉਸ ਤੋਂ ਬਾਅਦ ਜਿਵੇਂ ਤੁਹਾਡਾ ਹੁਕਮ ਹੋਊਗਾ, ਜਿਵੇਂ ਪ੍ਰਬੰਧਕ ਕਮੇਟੀ ਦਾ ਹੁਕਮ ਹੋਏਗਾ। ਆਓ ਜੀ।
ਮਾਰ ਕੇ ਥੱਲੇ ਹੱਥ ਮਾਰੀ ਚੰਗਾ ਡੂੰਘਾ।
ਹਾਂਜੀ।
ਡੂੰਘਾ ਡੂੰਘਾ ਮਾਰ।
ਹੂੰ
ਆ ਮੈਕ ਫੜਾ ਦੇ।
ਉਣਾਨਵੇਂ ਨੰਬਰ, ਅੱਠ ਨੌਂ, ਉਣਾਨਵੇਂ ਨੰਬਰ, ਜਿਹੜੀ ਵੀ ਮੇਰੀ ਭੈਣ ਦੇ ਕੋਲੇ ਪਰਚੀ ਆ, ਕੂਪਨ ਆ, ਤਾੜੀਆਂ ਮਾਰ ਦੋ ਬਈ ਭੈਣ ਦੇ ਨਾਂ ਤੇ। ਪਹਿਲੀ ਮਸ਼ੀਨ ਨਿਕਲੀ ਆ, ਭੈਣ ਨੂੰ ਖਾਲੀ ਹੱਥ ਨਹੀਂ ਜਾਂਦੀ, ਮਸ਼ੀਨ ਲੈ ਕੇ ਜਾਊ ਅੱਜ। ਉਣਾਨਵੇਂ ਨੰਬਰ, ਅੱਠ ਨੌਂ, ਉਣਾਨਵੇਂ ਨੰਬਰ, ਜਿਹੜੀ ਵੀ ਮੇਰੀ ਭੈਣ ਦੇ ਕੋਲੇ ਕੂਪਨ ਆ, ਉਹ ਸਟੇਜ ਤੇ ਆ ਜਾਵੇ ਜਲਦੀ ਤੋਂ ਜਲਦੀ, ਕਿਉਂਕਿ ਟਾਈਮ ਬਹੁਤ ਘੱਟ ਆ। ਉਣਾਨਵੇਂ ਨੰਬਰ ਆ। ਇੱਕ ਹੋਰ ਕਰ ਦੋ ਜੀ। ਆ ਜਾ ਬੇਟੇ। ਹਾਂਜੀ। ਪੱਚੀ ਤੇਤੀ, ਪੱਚੀ ਤੇਤੀ, ਜਿਹਦੇ ਕੋਲ ਵੀ ਕੂਪਨ ਆ ਮੇਰੀ ਭੈਣ ਦੇ ਕੋਲ, ਉਹ ਵੀ ਸਟੇਜ ਤੇ ਫਟਾਫਟ ਆ ਜਾਵੇ। ਇੱਕ ਭੈਣ ਤਾਂ ਭੱਜੀ ਆ ਰਹੀ ਆ, ਮੈਨੂੰ ਲੱਗਦਾ ਇਹਦਾ ਹੀ ਵੀ ਉਣਾਨਵੇਂ ਨੰਬਰ। ਆ ਜਾ ਭੈਣੇ, ਆ ਜਾ ਫਟਾਫਟ ਆ ਜਾ, ਤੇਰੇ ਸਿਰ ਤੇ ਮਸ਼ੀਨ ਚਕਾਵਾਂ, ਭੱਜੀ ਜਾਊਗੀ ਘਰ ਨੂੰ ਮਸ਼ੀਨ ਲੈ ਕੇ। ਹਾਂਜੀ, ਇੱਕ ਹੋਰ ਕੱਢੋ ਜੀ। ਆ ਜਾ ਬੇਟੇ, ਇੱਕ ਹੋਰ ਕੱਢੋ। ਮੈਂ ਕਿਹਾ ਸੀ ਤੁਹਾਨੂੰ, ਲੈ ਲਓ ਵੀਹ ਵੀਹ ਰੁਪਏ ਦਾ ਕੂਪਨ, ਨਹੀਂ ਮੰਨੀਆਂ ਤੁਸੀਂ। ਹਾਂਜੀ, ਚਾਰ ਸੌ ਅਠਾਹਠ ਨੰਬਰ, ਚਾਰ ਸੌ ਅਠਾਹਠ। ਹਾਂ ਭੈਣੇ, ਵੇਖ ਲੈ, ਵੇਖ ਵੇਖ ਫਟਾਫਟ, ਤੇਰਾ ਤਾਂ ਨਹੀਂ ਕਿਤੇ? ਕੋਈ ਗੱਲ ਨਹੀਂ, ਅਗਲੀ ਵਾਰ ਸਹੀ, ਕੋਈ ਗੱਲ ਨਹੀਂ, ਗੜੀਆਂ ਵੱਧ ਗਈਆਂ, ਆਪਾਂ ਲੈ ਜਾਂਗੇ ਘਰ ਨੂੰ, ਨੋ ਟੈਨਸ਼ਨ। ਹਾਂਜੀ, ਉਣਾਨਵੇਂ ਨੰਬਰ ਹੈ, ਪੱਚੀ ਤੇਤੀ ਨੰਬਰ ਤੇ ਚਾਰ ਸੌ ਅਠਾਹਠ ਨੰਬਰ। ਮੇਰੇ ਤਿੰਨੇ ਭੈਣਾਂ ਜਿਨ੍ਹਾਂ ਦਾ ਜਿਨ੍ਹਾਂ ਕੋਲ ਵੀ ਇਹ ਕੂਪਨ ਹੈਗਾ ਆ, ਸੋ ਪਲੀਜ਼ ਜਲਦੀ ਤੋਂ ਜਲਦੀ ਸਟੇਜ ਤੇ ਆ ਜਾਣ। ਮੇਰੇ ਵੀਰ ਪੰਡ, ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਂ ਤੇ। ਜੇ ਭਜਨਾ ਅਮਲੀ ਹੁੰਦਾ ਤਾਂ ਅਸੀਂ ਵੀ ਢਿੱਡੀ ਪੀੜਾਂ ਪਵਾਉਂਦੇ। ਕੋਈ ਗੱਲ ਨਹੀਂ, ਜਦੋਂ ਬਾਬਾ ਜੀ ਦੀ ਮਿਹਰ ਹੋ ਗਈ, ਅਸੀਂ ਜ਼ਰੂਰ ਇਸ ਪਿੰਡ 'ਚ ਆਵਾਂਗੇ ਔਰ ਫ੍ਰੀ ਖਾੜਾ ਲਾ ਕੇ ਜਾਊਂਗੀ ਮੈਂ। ਫ੍ਰੀ ਖਾੜਾ ਅਸੀਂ ਲਾ ਕੇ ਜਾਵਾਂਗੇ, ਉਹ ਜਲਦੀ ਤੋਂ ਜਲਦੀ ਠੀਕ ਹੋ ਜਾਣਾ। ਬਾਬਾ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਮੈਨੂੰ ਦਿਲੋਂ ਆਸ਼ੀਰਵਾਦ ਦਿਓ, ਤੇ ਇਹਨਾਂ ਨੇ ਮੈਨੂੰ ਦਿਲੋਂ ਆਸ਼ੀਰਵਾਦ ਦਿੱਤਾ। ਇੱਕ ਵਾਰ ਜ਼ੋਰਦਾਰ ਤਾੜੀਆਂ ਬਾਬਾ ਜੀ ਦੇ ਨਾਂ ਤੇ, ਪ੍ਰਬੰਧਕ ਕਮੇਟੀ ਦੇ ਨਾਂ ਤੇ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਆ ਤੁਹਾਨੂੰ ਇੱਥੇ ਮੇਲਾ ਵਿਖਾਉਣ ਦੇ ਵਿੱਚ। ਸੋ ਆਜੋ ਭੰਡਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਲਓ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਕਮੇਟੀ ਦਾ, ਸਾਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਦੂਸਰੀ ਵਾਰ ਸਾਨੂੰ ਇਸ ਮੰਚ ਦੇ ਇਸ ਮੇਲੇ ਦੇ ਵਿੱਚ ਸੱਦਿਆ।
Hello hello
ਤੇ ਦੂਸਰਾ ਮੈਡਮ ਸੰਤੀ ਜੀ, ਅਸੀਂ ਨਿੱਕੇ ਨਿੱਕੇ ਸਕੂਲ 'ਚ ਹੁੰਦੇ ਸੀ ਜਦੋਂ ਭਜਨਾਵਲੀ ਜੀ ਸਾਡੇ ਪਿੰਡ ਚੜੈਕ ਆਏ ਸੀ।
ਟੁੱਟ ਪੈਣੇ ਆ, ਮੈਂ ਇੰਨੀ ਬੁੱਢੀ ਲੱਗਣ ਡਈ ਆ ਤੈਨੂੰ?
ਨਹੀਂ ਭੈਣੇ, ਮੈਂ ਦਾੜੀ ਵਧਾਈ ਹੋਈ ਹੈ ਫਿਲਮ ਦੀ ਸ਼ੂਟਿੰਗ ਕਰਕੇ, ਵੈਸੇ ਮੈਂ ਬਹੁਤ ਛੋਟਾ ਹੀ ਆ। ਤੇ ਸੋ ਅਸੀਂ ਦੁਆ ਕਰਦੇ ਹਾਂ ਭਜਨਾ ਜੀ ਜਲਦੀ ਠੀਕ ਹੋਣ ਤੇ ਜਲਦੀ ਅਸੀਂ ਉਹਨਾਂ ਨੂੰ ਫੇਰ ਤੋਂ ਸਟੇਜਾਂ ਤੇ ਫੇਰ ਤੋਂ ਹੱਸੀਏ, ਉਹਨਾਂ ਦੇ ਕਲਾ ਦਾ ਆਨੰਦ ਮਾਣੀਏ। ਸੋ ਬਿਨਾਂ ਕਿਸੇ ਗੱਲ ਦੇ ਜੀ ਬਾਬੇ ਨਾਨਕ ਨੂੰ ਯਾਦ ਕਰਦੇ ਹਾਂ। ਹੈਲੋ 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 ਬਾਈ ਜੀ, ਮਾਈਕ ਖੋਲ ਦਿਓ ਮਾੜਾ ਜਿਹਾ ਬਾਈ, ਦੂਸਰਾ ਮਾਈਕ ਚਲਾ ਦਿਓ ਜੀ।
Hello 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 ਹੈਲੋ ਹੈਲੋ।
hello hello, ਹਾਂਜੀ,
ਉਣਾਨਵੇਂ ਨੰਬਰ ਜਿਨ੍ਹਾਂ ਦਾ ਵੀ ਨਿਕਲਿਆ ਸੀਗਾ, ਉਹ ਮੇਰੀਆਂ ਭੈਣਾਂ ਪਿੱਛੇ ਆ ਗਈਆਂ ਆ। ਉਣਾਨਵੇਂ ਨੰਬਰ, ਜ਼ੋਰਦਾਰ ਤਾੜੀਆਂ ਭੈਣਾਂ ਲਈ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ। ਮਸ਼ੀਨਾਂ ਲੈ ਕੇ ਆਓ ਜੀ ਫਟਾਫਟ, ਜਲਦੀ ਤੋਂ ਜਲਦੀ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ ਆ। ਬਾਈ ਮਿੰਟੂ ਧੂਰੀ। ਅੱਛਾ ਜੀ, ਅੱਛਾ, ਜ਼ੋਰਦਾਰ ਤਾੜੀਆਂ ਮਸ਼ੀਨ ਦੇ ਲਈ। ਬਾਬਾ ਜੀ ਮਸ਼ੀਨ ਦੇ ਰਹੇ ਉਹਨਾਂ ਨੂੰ। ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰਸ ਨੇ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਆ, ਕਿਉਂਕਿ ਸਿਲਾਈ ਮਸ਼ੀਨ ਜ਼ਰੂਰ ਸਾਡੇ ਕੰਮ ਆਉਂਦੀ ਹੈ। ਰੋਜ਼ ਬਰੋਜ਼ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ ਘਰ ਦੇ ਵਿੱਚ। ਸੋ ਪੱਚੀ ਤੇਤੀ ਨੰਬਰ ਤੇ ਚਾਰ ਸੌ ਅਠਾਹਠ ਨੰਬਰ, ਦੋ ਹਜ਼ਾਰ ਪੰਜ ਸੌ ਤੇਤੀ ਨੰਬਰ, ਚਾਰ ਸੌ ਅਠਾਹਠ ਨੰਬਰ। ਸੋ ਵੀ ਮੇਰੀਆਂ ਭੈਣਾਂ ਆ ਜਾਣ। ਰੋਟੀ ਖਾਣ ਗਈਆਂ ਆ, ਭੁੱਖ ਲੱਗ ਗਈ ਆ। ਕੋਈ ਗੱਲ ਨਹੀਂ ਭੈਣੇ, ਛੇਤੀ ਆ ਜਾ ਰੋਟੀ ਖਾ ਕੇ। ਸੋ ਆਓ ਮੇਰੇ ਵੀ।
Hello hello hello. ਸੋ ਬਾਬੇ ਨਾਨਕ ਨੂੰ ਯਾਦ ਕਰਦੇ ਆਂ, ਹੋ ਤੇਰੀ ਬਾਣੀ
ਧੁਰ ਦਰਗਾਹੀ ਬਾਬਾ ਨਾਨਕਾ, ਤੇਰੀ ਬਾਣੀ ਧੁਰ ਦਰਗਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਵਚਨ ਇਲਾਹੀ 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 ਬਾਬਾ ਨਾਨਕਾ।
ਭੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ, ਭੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ। ਆ ਬਾਬਾ ਨਾਨਕ ਮਿਹਰ ਕਰੇ ਬਈ।
ਆ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਭਾਈ ਇਹਦੀ ਆਵਾਜ਼ ਸੈੱਟ ਕਰ, ਸਾਡਾ ਤਾਂ ਬੇੜਾ ਗਰਕ ਹੈ, ਤੂੰ ਹੀ ਚਲਾਉਣੀ ਆ ਜਿਵੇਂ ਚਲਾਉਣੀ ਆ। ਆ ਲੈ ਵੀ ਚੀਕਾਂ ਜੀਆਂ ਮਾਰਦਾ ਸਾਊਂਡ ਇਹਨੂੰ। ਹੈਲੋ ਹੈਲੋ, ਹਾਂਜੀ।
Hello hello.
ਆ ਬੜੀਆਂ ਰੌਣਕਾਂ ਲੱਗੀਆਂ, ਲੈ ਬੜਾ ਕਾਠੀ।
ਆ ਬੱਲੇ ਬੱਲੇ ਬੱਲੇ, ਬੜੀਆਂ ਰੌਣਕਾਂ ਲੱਗੀਆਂ, ਮਾਤਾ ਭੈਣਾਂ ਬੈਠੀਆਂ, ਬੀਬੀਆਂ ਦਾ ਮੇਲਾ ਅੱਜ।
ਆ ਕੀ ਹੋਣ ਲੱਗਾ ਈ?
ਨਾ ਤੈਨੂੰ ਨਹੀਂ ਪਤਾ?
ਉਹ ਦੱਸ ਦੇ।
ਨਾ ਇੱਥੇ ਮੇਲਾ ਹੋਣ ਲੱਗਾ, ਬੀਬੀਆਂ ਦਾ ਮੇਲਾ
ਅੱਜ ਬੀਬੀਆਂ ਦਾ ਮੇਲਾ ਏ, ਮੇਲਾ ਕਈ ਦਿਨ ਚੱਲਦਾ, ਬੜਾ ਮਸ਼ਹੂਰ ਮੇਲਾ ਈ।
ਸਹੀ ਗੱਲ ਹੈ।
ਉਹ ਮੈਂ ਤੇ ਇੰਨੀਆਂ ਬੀਬੀਆਂ ਦੇਖ ਕੇ ਕੁਝ ਹੋਰ ਸਮਝਿਆ।
ਨਾ ਤੂੰ ਕੀ ਸਮਝਿਆ?
ਉਹ ਮੈਨੂੰ ਪੈ ਗਏ ਭੁਲੇਖੇ, ਡਬਲ ਭੁਲੇਖੇ।
ਕਿਹੜੇ ਭੁਲੇਖੇ? ਪਏ ਕਿਹੜੇ?
ਮੈਂ ਇਕੱਠ ਦੇਖ ਲਿਆ।
ਕੀ ਦੇਖ?
ਮੈਂ ਕਿਹਾ ਸਟੇਜਾਂ ਲੱਗੀਆਂ, ਇਕੱਠ ਹੈ।
ਸਹੀ ਗੱਲ ਹੈ।
ਮੈਨੂੰ ਲੱਗਾ ਤੇਰੀ ਭੂਆ ਨੂੰ ਵੋਟਾਂ ਪੈਣ ਲੱਗੀਆਂ, ਇੱਕ ਪਰਚੀ ਆਪਾਂ ਪਾ ਲਈ।
ਬਸ ਕਰ।
ਕੁੱਤੇ ਕੰਮ ਕਰਿਆ ਕਰ, ਹੋਰ ਕੀ ਆ ਦੱਸ।
ਉਹ ਲਾਂਤੀਆ, ਵੋਟਾਂ ਦੀਆਂ ਗੱਲਾਂ ਛੱਡ, ਕੋਈ ਅੱਜ ਦੀ ਸੁਣਾ, ਕੋਈ ਕੱਲ ਦੀ ਗੱਲ ਸੁਣਾ।
ਆਹਾ। ਲੈ ਪਿਛਲੇ ਮਹੀਨੇ ਦੀ ਸੁਣ।
ਆ ਸੁਣਾ ਦੇ।
ਉਹ ਪਿੱਛੇ ਜੇ ਬਾਈ ਜੀ ਗਰਮੀ ਬੜੀ ਪਈ ਐ।
ਆ ਬੜੀ ਗਰਮੀ ਪਈ ਆ।
ਮੈਂ ਕਿਹਾ ਐਤਕੀ ਤਾਂ ਬੜੀ ਗਰਮੀ ਪਈ, ਤਰਾਹ ਹੀ ਕਢਾਤੇ।
ਸਹੀ ਗੱਲ ਹੈ।
ਮੈਂ ਕਿਹਾ ਲੋਕ ਤਾਂ ਪ੍ਰਧਾਨ ਮੰਤਰੀ ਨੂੰ ਕਹਿੰਦੇ ਸੀ।
ਕੀ ਕਹਿੰਦੇ ਸੀ?
ਕਹਿੰਦੇ ਬਾਈ ਜੇ ਤੂੰ ਪੜ੍ਹਿਆ ਲਿਖਿਆ ਤੇ ਡਿਗਰੀ ਦਿਖਾ।
ਉਹਨੇ ਦਿਖਾਈਆਂ।
ਮੈਂ ਮੈਂ ਪ੍ਰਧਾਨ ਮੰਤਰੀ ਦਾ ਤਾਂ ਪਤਾ ਨਹੀਂ।
ਅੱਛਾ।
ਸੂਰਜ ਡੇਲੀ ਨਵੀਆਂ ਡਿਗਰੀਆਂ ਦਿਖਾਉਂਦਾ, ਕਦੇ ਅੜਤਾਲੀ ਡਿਗਰੀ, ਕਦੇ ਪੰਜਾਹ ਡਿਗਰੀ।
ਸਹੀ ਗੱਲ।
ਉਹ ਮੈਂ ਕਿਹਾ ਇੰਨੀਆਂ ਡਿਗਰੀਆਂ ਅੰਬੇਦਕਰ ਸਾਹਿਬ ਕੋਲੇ ਨਹੀਂ ਜਿੰਨੀਆਂ ਸੂਰਜ ਦਿਖਾ ਗਿਆ।
ਸਹੀ ਗੱਲ ਹੈ।
ਗਰਮੀ ਨੇ ਤਰਾਹ ਕਢਾਤੇ। ਉਹ ਲੈ ਹੋਰ ਸੁਣ।
ਹੋਰ ਸੁਣਾ।
ਉਹ ਬੜੀਆਂ ਰੌਣਕਾਂ, ਕੋਈ ਖੁਸ਼ੀ ਦੀ ਗੱਲ, ਕੋਈ ਹਾਸੇ ਮਖੌਲ ਦੀ ਗੱਲ।
ਆ ਮੈਂ ਸੁਣਿਆ ਤੂੰ।
ਉਹ ਸੁਣ ਲੈ।
ਹਾਂ।
ਉਹ ਪਿੱਛੇ ਜੇ ਮੇਰੇ ਚੱਲਦੀ ਸੀ ਰਿਸ਼ਤੇ ਦੀ ਗੱਲ।
ਭਲਾ ਫੇਰ?
ਮੇਰੇ ਚੱਲਦੀ ਸੀ ਰਿਸ਼ਤੇ ਦੀ ਗੱਲ।
ਅੱਛਾ।
ਬਾਈ ਜੀ ਮੈਨੂੰ ਆਉਂਦੇ ਸੀ ਦੇਖਣ ਵਾਲੇ।
ਆ ਦੇਖਣ ਵਾਲੇ ਆਉਣੇ, ਸੋਹਣਾ ਸੁਨੱਖਾ ਤਾਂ ਹੈਗਾ।
ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਸੀ।
ਆ ਕਹਿੰਦੇ ਕੀ ਐ?
ਉਹ ਰੌਲਾ ਇਸ ਗੱਲ ਦਾ, ਕਹਿੰਦੇ ਕੁਛ ਨਹੀਂ, ਕੱਲਾ ਦੇਖ ਕੇ ਹੀ ਮੁੜ ਜਾਂਦੇ ਆ, ਕੋਈ ਗੱਲ ਸਿਰੇ ਜੇ ਨਹੀਂ ਲਾਉਂਦੇ।
ਉਹ ਮੈਥੋਂ ਵੱਧ ਬੋਲਿਆ ਜਾਂਦਾ, ਇਸੇ ਕਰਕੇ ਮੈਨੂੰ ਦੋ ਵਾਰੀ ਦੇਖਦੇ ਆ।
ਆ ਤੂੰ ਵੱਧ ਬੋਲਦਾ ਏ। ਉਹ ਕਿਵੇਂ?
ਪਹਿਲਾਂ ਮੈਨੂੰ ਘਰੇ ਬਹਿ ਕੇ ਦੇਖਦੇ ਆ, ਦੂਜੀ ਵਾਰੀ ਗਲੀ 'ਚ ਖੜ ਕੇ ਕਹਿੰਦੇ ਬਾਹਰ ਨਿਕਲ, ਅਸੀਂ ਤੈਨੂੰ ਦੇਖਦੇ ਆ।
ਤੇ ਦੂਜੀ ਵਾਰੀ?
ਵੱਡਾ ਬਦਮਾਸ਼ ਆ, ਦੋ ਵਾਰੀ ਦੇਖਦੇ ਆ, ਮੂੰਹ ਦਿਖਾਈ ਇੱਕ ਵਾਰੀ ਨਹੀਂ ਹੁੰਦੀ ਗੀ।
ਕਿਆ ਕਰ ਉਹ ਲਾਂਤੀਆ, ਤੂੰ ਵੱਧ ਬੋਲਦਾ ਏ ਤਾਂ ਨਹੀਂ ਤੇਰੀ ਗੱਲ ਬਣਦੀ। ਤੂੰ ਵਿਚੋਲਾ ਚੱਜ ਦਾ ਪਾ ਲੈਣਾ ਸੀ,
ਲੈ ਭਾਈ ਸਾਹਿਬ, ਮੈਂ ਲੱਭ ਲਿਆ ਵਿਚੋਲਾ ਚੱਜ ਦਾ, ਮੈਂ ਚੰਗਾ ਵਿਚੋਲਾ ਲੱਭਿਆ ਏ।
ਫੇਰ ਗੱਲ ਬਣੀ। ਹਲਾ।
ਉਹ ਮੈਨੂੰ ਕੁੜੀ ਵਾਲੇ ਦੇਖਣ ਆ ਗਏ, ਮੈਨੂੰ ਪਸੰਦ ਵੀ ਕਰ ਗਏ।
ਅੱਛਾ, ਆਪ ਸੰਤ ਸੋਹਣਾ ਸੁਨੱਖਾ ਹੈਗਾ ਤੂੰ?
ਸੋਹਣਾ ਮੈਂ ਹੈਗਾ ਏ।
ਹਾਂ।
ਕਹਿੰਦੇ ਜੀ ਮੁੰਡਾ ਸਾਨੂੰ ਪਸੰਦ ਹੈ, ਕੰਮ ਦੱਸੋ ਕੀ ਕਰਦਾ ਹੈ?
ਆ ਤੁਹਾਡੇ ਘਰ ਦੇ ਕੀ ਕਹਿੰਦਾ ਏ?
ਘਰਦੇ ਕਹਿੰਦੇ ਜੀ ਮੁੰਡੇ ਨੇ ਐਮ ਏ ਕੀਤੀ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ ਥੀਏਟਰ ਦੀ, ਤੇ ਨਾਟਕ ਕਰਦਾ ਹੈ।
ਅੱਛਾ। ਅੱਛਾ, ਨਾਟਕ ਕਰਦਾ ਏ। ਤੇ ਕੁੜੀ ਵਾਲੇ ਕੀ ਕਹਿੰਦੇ?
ਆਹੋ। ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰਦੀ ਆ, ਹੁਣੇ ਡੇਢ ਸੌ ਕਰ ਦੂ, ਇੰਸਟਾਗ੍ਰਾਮ ਤੇ ਹੀ ਰਹਿੰਦੀ ਆ, ਮਸ਼ਹੂਰ ਹੀ ਬੜੀ ਆ, ਸਾਢੇ ਗਿਆਰਾਂ ਹਜ਼ਾਰ ਤੇ ਦਾ ਫੋਲੋਅਰ ਆ।
ਤੇ ਰੱਖ ਆ, ਫਿਰ ਤੁਸੀਂ ਕੀ ਕੀਤਾ?
ਕਰਨਾ ਕੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ, ਹੁਣ ਉਹਦੀਆਂ ਰੀਲਾਂ ਦੇਖੀ ਦੀਆਂ, ਵਧੀਆ ਜੀ ਲੱਗਾ ਰਹਿੰਦਾ। ਓਏ ਮਾਰਨਾ ਕਰ ਬੰਦ, ਬਾਈ ਤੋਂ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ, ਲਾਹਣਤੀ ਕਿਸੇ ਥਾਂ ਦਾ।
ਕੀ ਹੋਇਆ? ਕਿੱਥੇ ਐ?
ਉਹ ਮੈਂ ਤਾਂ ਸਾਹ ਲੈਣਾ ਸੀ, ਇੱਕੋ ਸਾਹ ਹੀ ਲੱਗਾ ਪਿਆ, ਮੇਰਾ ਕਿਤੇ ਦਿਲ ਹੀ ਨਾ ਇੱਧਰ ਭੇਜ ਦੀ। ਹੋਰ ਕੀ ਆ ਦੱਸ।
ਉਹ ਲੈ ਤੇਰੀ ਗੱਲ ਬਣੀ ਨਹੀਂ ਫਿਰ।
ਉਹ ਫਿਰ ਮੈਂ ਵੀ ਕਹਿਤਾ, ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਇੰਨਾ ਹਲਕੇ 'ਚ ਨਾ ਲਓ, ਉਹ ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ, ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਕੀ ਕਹਤਾ? ਉਹ ਕਿਉਂ? ਤੇ ਜੇ ਕਰ ਦਈਏ?
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ, ਫਿਰ ਲਾਈ ਜਾਇਓ ਧਰਨੇ, ਫਿਰ ਚੰਗੇ ਰਹੋਗੇ। ਹੋਰ ਕੀ ਹੈ।
ਆ ਬਿਜਲੀ ਤੋਂ ਯਾਦ ਆਇਆ ਮੈਨੂੰ, ਆ ਤੁਹਾਨੂੰ ਬਿਜਲੀ ਦਾ ਬਿੱਲ ਆ ਗਿਆ?
ਹਾਂ, ਆ ਗਿਆ ਬਿੱਲ, ਸਰਕਾਰ ਨੇ ਤਾਂ ਮਾਫ ਕੀਤਾ ਸੀ, ਸਾਨੂੰ ਐਡਾ ਬਿੱਲ ਆ ਗਿਆ।
ਆ ਤੁਹਾਨੂੰ ਕਿੰਨਾ ਆ ਗਿਆ? ਆਇਆ ਕਿੰਨਾ?
ਮੈਂ ਬਿੱਲ ਲੈ ਗਿਆ, ਮੈਂ ਉੱਥੇ ਅਨਪੜ੍ਹ ਜਿਹਾ ਲਾਈਨਮੈਨ ਬੈਠਾ ਸੀ।
ਅੱਛਾ, ਆ ਬੈਠੇ ਹੁੰਦੇ ਆ।
ਮੈਂ ਕਿਹਾ ਭਾਈ ਸਾਹਿਬ ਐਡਾ ਵੱਡਾ ਬਿੱਲ ਆ ਗਿਆ।
ਹਾਂ।
ਉਹ ਕਹਿੰਦਾ ਤੁਹਾਡੇ ਬਿਜਲੀ ਮੱਚੀ ਆ।
ਆ ਤੂੰ ਕੀ ਕਿਹਾ?
ਮੈਂ ਕਿਹਾ ਸਾਡੇ ਤਾਂ ਪੱਖਾ ਹੀ ਇੱਕ ਆ।
ਆ ਉਹਦਾ ਵੀ ਫਲ ਟੁੱਟਿਆ ਏ।
ਮੈਂ ਕਿਹਾ ਇੱਕ ਫਰ ਵਾਲਾ ਪੱਖਾ ਕਿੰਨੀ ਕੁ ਬਿਜਲੀ ਖਾ ਗਿਆ?
ਹਾਂ, ਉਹ ਕੀ ਕਹਿੰਦਾ?
ਕਹਿੰਦਾ ਜੀ ਬਿਜਲੀ ਮੱਚੀ ਆ।
ਆ ਤੂੰ ਕੀ ਕਿਹਾ?
ਮੈਂ ਕਿਹਾ ਸਾਡੇ ਤਾਂ ਲੱਗੀ ਹੀ ਨਹੀਂ। ਉਹ ਕਹਿੰਦਾ ਮੱਚੀ ਆ।
ਅੱਛਾ, ਫੇਰ ਤੂੰ ਕੀ ਕਿਹਾ?
ਮੈਂ ਕਿਹਾ ਕੀ ਗੱਲ, ਅਸਮਾਨੀ ਬਿਜਲੀ ਵੀ ਸਾਡੇ ਤੇ ਹੀ ਪਾਈ ਆ, ਤੁਹਾਡੇ ਵਾਲੀ ਤਾਂ ਆਉਂਦੀ ਹੀ ਘੱਟ ਆ, ਤੁਹਾਡੇ ਤਾਂ ਕੋਲੇ ਮੁੱਕੇ ਹੀ ਰਹਿੰਦੇ ਆ, ਉਹ ਵੀ ਸਾਡੇ ਤੇ ਹੀ ਪਾਤੀ ਆ। ਉਹ ਫਿਰ ਰਿਸ਼ਤੇ ਦੀ ਗੱਲ ਅੱਗੇ ਤੁਰੀ ਮੇਰੇ।
ਆ ਫਿਰ ਗੱਲ ਬਣੀ?
ਆ ਵਿਚੋਲਾ ਮੇਰਾ ਕਹਿੰਦਾ, ਕਹਿੰਦਾ ਲੈ ਵੀ ਤੈਨੂੰ ਤੀਜੀ ਚੌਥੀ ਵਾਰ ਦੇਖਣ ਵਾਲੇ ਆ ਰਹੇ ਆ।
ਕੀ ਕਹਿੰਦਾ? ਆ ਤੇਰਾ ਬਾਵਾ ਵਾਰੀ ਹੋ ਗਿਆ।
ਆਹੋ ਜਵਾਬ ਹੀ ਮਿਲੇ ਆ।
ਹਾਂ,
ਮੈਨੂੰ ਕਹਿੰਦਾ ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇ ਦੀ।
ਤੂੰ ਜਵਾਬ ਦਿੱਤਾ ਫੇਰ?
ਦੇਣਾ ਹੀ ਸੀਗਾ। ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ।
ਆ ਬੈਠ ਗਿਆ।
ਮੈਨੂੰ ਕਹਿੰਦਾ ਕਾਕਾ ਜੀ ਕੁਝ ਉਚਰੋ।
ਉਹ ਚਲੋ, ਇਹ ਕੀ?
ਮੈਂ ਕਿਹਾ ਉਚਰੋ ਮੁਚਰੋ ਕੁਚਰੋ, ਇਹ ਕੀ ਮੈਂ ਕੀ ਢੇਕੀ।
ਆ ਗੱਲ ਸਮਝ ਨਹੀਂ ਆਈ।
ਉਹ ਐਡਾ ਵਿਦਵਾਨ ਬੰਦਾ, ਸਮਝ ਤਾਂ ਉਹਨੂੰ ਨਹੀਂ ਆਈ।
ਹਲਾ ਫੇਰ
ਮੈਨੂੰ ਕਹਿੰਦਾ ਕਾਕਾ ਜੀ ਤੁਹਾਡਾ ਕਾਰੋਬਾਰ ਕਿੱਡਾ?
ਆ ਕੰਮ ਕਾਰ ਕੀ ਹੈ?
ਮੈਂ ਕਿਹਾ ਜੀ ਫੈਲਿਆ ਹੋਇਆ ਕਾਰੋਬਾਰ ਹੈ, ਦਿੱਲੀ ਬੰਬੇ ਕਲਕੱਤੇ ਤੱਕ।
ਕਿੱਥੋਂ ਤੱਕ? ਆ ਬੱਲੇ ਬੱਲੇ, ਫਿਰ ਪਾਪਾ ਜੀ ਦਾ ਬੜੀ ਟੈਨਸ਼ਨ ਰਹਿੰਦੀ ਹੋਣੀ ਐ।
ਪਾਪਾ ਜੀ ਨੂੰ ਬੜੀ ਟੈਨਸ਼ਨ ਰਹਿੰਦੀ ਆ, ਇੱਕ ਦਿੱਲੀ ਬੰਬੇ ਇੱਕ ਕਲਕੱਤੇ।
ਆ ਪਾਪਾ ਜੀ ਕਿੱਥੇ ਰਹਿੰਦੇ ਐ?
ਸਾਡਾ ਕਾਰੋਬਾਰ ਵੱਡਾ ਨਾ, ਅਸੀਂ ਭਾਪੇ ਵੀ ਵੱਧ ਹੀ ਰੱਖੇ ਆ, ਅਸੀਂ ਭਾਪੇ ਭਰਤੀ ਕੀਤੇ ਹੋਏ ਆ, ਭਾਪਿਆਂ ਦਾ ਅਸੀਂ ਛਿੱਟਾ ਦਿੱਤਾ ਹੋਇਆ। ਦੋ ਚਾਰ ਤਾਂ ਸਟੇਜ ਤੋਂ ਹੀ ਮਿਲ ਜਾਣੇ ਆ, ਤਿੰਨ ਚਾਰ ਤੁਸੀਂ ਲੈ ਜਾਓ, ਐਨੇ ਸਾਥੋਂ ਸਾਂਭੇ ਨਹੀਂ ਜਾਂਦੇ। ਹੋਰ ਕੀ ਹੈ ਦੱਸ। ਉਹ ਫੇਰ ਅਸੀਂ ਕੁੜੀ ਵੇਖਣ ਚਲੇ ਗਏ, ਰਿਸ਼ਤੇ ਦੀ ਗੱਲ ਗਾਂਹ ਤੁਰੀ ਐ।
ਆ ਫੇਰ ਗੱਲ ਬਣ ਗਈ। ਅੱਛਾ।
ਉਹ ਅਸੀਂ ਕੁੜੀ ਵੇਖਣ ਚੱਲ ਗਏ ਆ।
ਹਲਾ ਫੇਰ?
ਮੈਨੂੰ ਤੇ ਕੁੜੀ ਨੂੰ ਉਹਨਾਂ ਨੇ ਕਮਰੇ 'ਚ ਤਾੜਤਾ ਹੈ।
ਉਹ ਤਾੜਦੇ ਨਹੀਂ ਹੁੰਦੇ, ਗੱਲਬਾਤਾਂ ਤੇ ਬਿਠਾਉਂਦੇ ਆ, ਨਵਾਂ ਜ਼ਮਾਨਾ ਏ।
ਲੈ ਗੱਲਬਾਤ ਕਰਨ ਵਾਸਤੇ ਸਾਨੂੰ ਬਿਠਾ ਬਈ ਅੱਧਾ ਪੌਣਾ ਘੰਟਾ ਸੰਗ ਦੀ ਨਾ ਉਹ ਬੋਲੀ ਨਾ ਬੋਲਿਆ ਮੈਂ।
ਫੇਰ? ਅੱਛਾ, ਫੇਰ?
ਬਈ ਪੌਣੇ ਇੱਕ ਘੰਟੇ ਬਾਅਦ ਸੰਗ ਦੀ ਸੰਗ ਦੀ ਉਹ ਆਪ ਬੋਲੀ ਐ।
ਕੀ ਕਹਿੰਦੀ ਐ?
ਮੈਨੂੰ ਕਹਿੰਦੀ, ਵੀਰ ਜੀ ਤੁਸੀਂ ਕਿੰਨੇ ਭੈਣ ਭਾਈ ਹੋ?
ਤੇਰੇ ਉਹ ਕੀ ਕਹਿੰਦੀ?
ਫਿਰ ਮੈਂ ਵੀ ਕਹਿਤਾ, ਮੈਂ ਕਿਹਾ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਵਾਂਗੇ।
ਕੀ ਕਹਤਾ?
ਫਿਰ ਅਸੀਂ ਚੁੰਨੀ ਚੜਾ ਕੇ ਲਿਆਂਦੀ ਐ, ਕਿਤੇ ਰੱਖੜੀ ਬੰਨ ਲਿਆਉਣੀ ਪੈਂਦੀ। ਹੋਰ ਕੀ ਐ ਦੱਸ। ਉਹ ਵਿਆਹ ਕੇ ਲੈ ਆਂਦੀ ਐ, ਸ਼ਹਿਰੋਂ ਸ਼ਹਿਰੀ ਕਰਦੀ ਐ।
ਆ ਸ਼ਾਇਰਾਂ ਦੇ ਖਾਨਦਾਨ ਚ ਆ ਗਈ ਐ। ਕੀ ਕਹਿੰਦੀ ਐ?
ਇੱਕ ਦਿਨ ਮੈਨੂੰ ਕਹਿੰਦੀ ਐ, ਕਹਿੰਦੀ ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆ।
ਕੀ ਕਹਿੰਦੀ ਐ? ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਐ।
ਆ ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆ।
ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਐ।
ਆ ਜਾ ਬਾਲਮਾ, ਲੂਣ ਹੀ ਫੜਾ ਜਾ, ਇੱਥੇ ਵਿਹਲਾ ਹੀ ਬੈਠਾ, ਅਮਰੂਦ ਕੱਚੇ ਹੀ ਬੜੇ ਆ। ਐ ਜੀਆਂ ਗੱਲਾਂ ਕਰਦੀ ਆ। ਉਹ ਲੈ ਵਿਆਹ ਕੇ ਲਿਆਂਦੀ, ਆ ਕੇ ਕਲੇਸ਼ ਕਰ ਲਿਆ।
ਅੱਛਾ। ਕਿਹੜੀ ਗੱਲੋਂ?
ਕਹਿੰਦੀ ਮੈਂ ਕਿਸੇ ਮਹਿੰਗੀ ਥਾਂ ਤੇ ਘੁੰਮਣਾ ਹੈ।
ਤੂੰ ਘੁਮਾ ਲਿਆਂਦੀ।
ਲੈ ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ ਬੰਦੇ ਨੇ।
ਆ ਸਹੀ ਗੱਲ ਐ।
ਮੈਂ ਘੁਮਾ ਲਿਆਂਦੀ ਮਹਿੰਗੀ ਥਾਂ ਤੇ, ਉਦੋਂ ਵੀ ਮਹਿੰਗੀ ਥਾਂ, ਉਦੋਂ ਵੀ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ ਘੁਮਾਤੀ ਪੈਟਰੋਲ ਪੰਪ ਤੇ।
ਘੁਮਾਈ ਕਿੱਥੇ? ਲੁਧਿਆਣੇ ਲੈ ਗਿਆ ਹੋਏਗਾ, ਮੁੱਲਾਪੁਰ ਲੈ ਗਿਆ ਹੋਏਗਾ, ਅੱਜ ਗ੍ਰਾਮ ਹੀ ਲੈ ਗਿਆ ਹੋਏਗਾ। ਲੈ ਕੇ ਕਿੱਥੇ ਗਿਆ?
ਮੈਂ ਕਿਹਾ ਆਹ ਹੀ ਮਹਿੰਗਾ ਏ, ਇੱਥੇ ਹੀ ਘੁੰਮ ਲਾ, ਕੱਢ ਲਾ ਚਾਰ ਗੇੜੇ, ਸੌ ਰੁਪਈਏ ਲੀਟਰ ਆ, ਮਹਿੰਗਾ ਹੀ ਬੜਾ ਹੋਇਆ ਪਿਆ। ਉੱਥੇ ਘੁਮਾ ਲਿਆਂਦੀ।
ਉਹ ਲਾਂਤਿਆ, ਇੱਕ ਦਿਨ ਭਰਜਾਈ ਨੂੰ ਤੂੰ ਡਾਕਟਰ ਦੇ ਲਈ ਜਾਂਦਾ ਸੀ,
ਉਹ ਕਾਹਦੀ ਗੱਲ ਪੁੱਛਦਾ ਭਰਾ, ਉਹ ਤੇਰੀ ਭਰਜਾਈ ਦੇ ਆ ਗਈ ਪਿੱਤੇ 'ਚ ਪੱਥਰੀ, ਪੱਥਰੀ ਆ ਗਈ।
ਉਹ ਕੀ ਹੋਇਆ ਸੀ? ਹਲਾ ਫੇਰ? ਹਾਂ।
ਉਹਨੂੰ ਮੈਂ ਡਾਕਟਰ ਦੇ ਲੈ ਗਿਆ।
ਅੱਛਾ।
ਮੈਂ ਡਾਕਟਰ ਦੇ ਲੈ ਗਿਆ ਤੇ ਡਾਕਟਰ ਕਹਿੰਦਾ ਵੀ ਪੱਥਰੀ ਕੱਢਣੀ ਪੈਣੀ, ਇਹਦਾ ਦਰਦ ਭੈੜਾ।
ਆ ਬੜਾ ਦਰਦ ਭੈੜਾ ਹੁੰਦਾ ਇਹਦਾ।
ਉਹ ਕਹਿੰਦਾ ਆਪਰੇਸ਼ਨ ਕਰਨਾ ਪਊਗਾ।
ਅੱਛਾ, ਫੇਰ?
ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ, ਕਹਿੰਦੇ ਵੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਆ।
ਕੀ ਰਹਿ ਦਿੱਤੀ? ਆ ਕਹਿੰਦੇ ਹੁੰਦੇ ਆ ਬੀਅਰ ਅੰਦਰ ਤੇ ਪੱਥਰੀ ਜਲੰਧਰ।
ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਸ਼ਾਮੀ ਵੀ ਬੀਅਰ, ਦੁਪਹਿਰੇ ਵੀ ਬੀਅਰ ਤੇ ਰਾਤੀ ਵੀ ਬੀਅਰ।
ਆ ਭਰਜਾਈ ਤਾਂ ਬਿਨਾਂ ਦੀ ਹੋ ਗਈ ਫਿਰ।
ਗੱਡੀ ਪੈਟਰੋਲ ਤੇ ਚੱਲਦੀ, ਉਹ ਬੀਅਰਾਂ ਤੇ ਹੋ ਗਈ।
ਹਲਾ ਫੇਰ?
ਮੈਂ ਮਹੀਨੇ ਕੁ ਬਾਅਦ ਡਾਕਟਰ ਕੋਲੇ ਦੁਬਾਰਾ ਗਿਆ ਏ।
ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਹੁਣ ਆਪਾਂ ਇਹਨਾਂ ਦਾ ਲੀਵਰ ਹੀ ਕੱਢਾਂਗੇ, ਸਾਰਾ ਹੀ ਸੜਿਆ ਪਿਆ ਹੈ, ਦਾਰੂ ਸਸਤੀ ਪੀਤੀ ਗਈ ਆ। ਬਹੁਤ ਮਿਹਰਬਾਨੀ। ਇੱਕ ਮਾਤਾ ਸਾਡੀ ਬੜਾ ਖੁਸ਼ ਹੋ ਰਹੀ ਹੈ, ਹਰ ਵਾਰੀ ਤਾੜੀਆਂ ਹੀ ਭੇਜ ਰਹੀ ਹੈ। ਮਾਤਾ ਸਟੇਜ ਤੋਂ ਬਹੁਤ ਦੂਰ ਖੜੀ ਹੈ। ਅਸੀਂ ਤਾਂ ਉਮੀਦ ਕਰਦੇ ਕੋਈ ਵੇਲਾਂ ਵਧਾਈਆਂ ਦੇ ਜਾਵੇ, ਸਾਡਾ ਵੀ ਹੌਸਲਾ ਵੱਧਦਾ। ਹੋਰ ਕੀ ਹੈ ਦੱਸ। ਉਹ ਐ ਜੇ ਕੰਮ ਕਰਦੀ ਹੈ।
ਅੱਛਾ, ਮੈਂ ਇੱਕ ਦਿਨ ਉਹ ਭਰਜਾਈ ਓਪਰੇ ਜੇ ਬੰਦੇ ਨਾਲ ਵੀ ਜਾਂਦੀ ਦੇਖੀ।
ਉਹ ਕਾਹਦਾ ਓਪਰਾ ਬੰਦਾ, ਉਹਨੂੰ ਮੈਂ ਹੀ ਕਹਿਤਾ, ਮੈਂ ਕਹਿ ਬੈਠਾ, ਮੈਂ ਕਿਹਾ ਭਗਵਾਨ ਨੇ ਹਲਕੀ ਜੀ ਹੋ ਗਈਆਂ ਤੂੰ ਭਾਰੀ, ਇਉਂ ਕਰ ਜੋਗਾ ਕਰ ਲੈ।
ਕੀ ਕਹਤਾ? ਕੀ ਕਹਿ ਬੈਠਾ? ਹਾਂ। ਅੱਛਾ, ਜੋਗਾ ਕਰ ਲੈ,
ਮੈਂ ਇਹਨੂੰ ਕਹਿਤਾ ਜੋਗਾ ਕਰ ਲੈ।
ਜੋਗਾ ਕਰ ਲੈ।
ਆਥਣ ਨੂੰ ਉਹਨੇ ਮਹਿੰਦਰ ਸਿੰਘ ਦਾ ਜੋਗਾ ਕਰ ਲਿਆ।
ਹੁਣ ਉਹ ਜੋਗੇ ਨਾਲ ਹੀ ਰਹਿੰਦੀ ਆ, ਜੋਗੇ ਨਾਲ ਹੀ ਜਾਂਦੀ ਆਉਂਦੀ ਹੈ। ਜੋਗੇ ਨੂੰ ਜੋਗਾ ਜੀ ਕਹਿੰਦੀ ਹੈ।
ਤੇ ਤੈਨੂੰ
ਮੈਨੂੰ ਇੱਕ ਦਿਨ ਭਾਜੀ ਕਹਿ ਗਈ, ਇਹ ਬੰਦਾ ਭਾਰਾ ਜਿਹਾ ਸੀ।
ਭਾਰਾ ਜਿਹਾ ਹੀ ਸੀ।
ਬਸ ਬਸ ਜੋਗਾ ਹੀ ਸੀ। ਉਹ ਜੋਗਾ ਤਾਂ ਸਾਡੇ ਜੜੀ ਬਹਿ ਗਿਆ।
ਉਹ ਕਿਵੇਂ?
ਉਹ ਅੱਜ ਕੱਲ ਮੁੰਡੇ ਨਸ਼ੇ ਨੁਸ਼ੇ ਜੇ ਕਰਦੇ ਆ, ਆ ਬੀੜੀਆਂ ਸੈਕਟਾਂ ਜੀਆਂ ਪੀਂਦੇ ਆ।
ਆ ਮੜੀਰ ਖਾਨਾ ਕਰਦੀ ਐ, ਆ ਪੀਂਦੇ ਐ,
ਆ ਮੇਰਾ ਭਤੀਜਾ ਪੀਂਦਾ ਸੀ ਬੀੜੀਆਂ ਬੂੜੀਆਂ ਜੀਆਂ।
ਅੱਛਾ,
ਉਹ ਮੈਂ ਕਿਹਾ ਕਾਕਾ ਤੇਰੀ ਸਿਹਤ ਠੀਕ ਹੋ ਜੂ, ਜੋਗਾ ਕਰ ਲੈ।
ਆ ਜੋਗਾ ਕਰ ਲੈ।
ਮੈਂ ਉਹਨੂੰ ਕਹਤਾ ਜੋਗਾ ਕਰ ਲੈ, ਉਹਨੇ ਹਫ਼ਤਾ ਕੁ ਜੋਗਾ ਕੀਤਾ ਏ।
ਉਹਨੇ ਜੋਗਾ ਕਰ ਲਿਆ। ਫੇਰ
ਪਹਿਲਾਂ ਉਹ ਹੱਥ ਨਾਲ ਬੀੜੀ ਪੀਂਦਾ ਸੀ, ਹੁਣ ਸੌਰੀ ਦਾ ਪੈਰ ਨਾਲ ਵੀ ਪੀਂਦਾ ਏ।
ਹਲਾ ਫੇਰ
ਪਤਾ ਨਹੀਂ ਕਿੱਥੋਂ ਬੀੜੀ ਆਸਣ ਸਿੱਖ ਆਇਆ, ਪੁੱਠੇ ਪੁੱਠੇ ਆਸਣ ਆ ਗਏ ਆ। ਜੋਗਾ ਸਾਡੇ ਜੜੀ ਬਹਿ ਗਿਆ ਏ। ਬਾਬੇ ਰਾਮਦੇਵ ਵਾਲਾ ਜੋਗਾ ਬਹਿ ਗਿਆ ਸਾਡੇ ਜੜੀ। ਉਹਨੇ ਭਤੀਜ ਨੂੰ ਨਵੇਂ ਨਵੇਂ ਤਰੀਕੇ ਸਿਖਾਤੇ। ਸਾਡੇ ਪਿੰਡ ਵਾਲਾ ਜੋਗਾ ਮੇਰੇ ਵੈਸੇ ਹੀ ਜੜੀ ਬਹਿ ਗਿਆ, ਉਹ ਤੇਰੀ ਭਰਜਾਈ ਲੈ ਗਿਆ, ਉਹ ਪੁੱਠਾ ਹੀ ਮਤਲਬ ਕੱਢ ਗਈ। ਉਹਨੇ ਪਿੰਡ ਵਾਲਾ ਜੋਗਾ ਹੀ ਕਰ ਲਿਆ। ਮੈਂ ਤਾਂ ਉਹਨੂੰ ਰਾਮਦੇਵ ਵਾਲਾ ਜੋਗਾ ਕਿਹਾ ਸੀ। ਇਹ ਜੇ ਕੰਮ ਕਰਦੀ ਆ ਉਹ।
ਉਹ ਲਾਂਤੀਆ ਬੜੀ ਰੌਣਕ ਲੱਗੀ ਹੋਈ ਆ, ਬੜਾ ਇਕੱਠ ਹੈ ਆ।
ਆ ਬੜੀ ਰੌਣਕ ਲੱਗੀ ਐ।
ਮੈਨੂੰ ਲੱਗਦਾ ਆ ਪ੍ਰੋਗਰਾਮ ਸਾਰੀ ਰਾਤ ਚੱਲੂ।
ਤੇ ਕਮਲ ਤੇਰਾ ਪਾਪਾ ਘੱਲੂ, ਆਥਣੇ ਦੇ ਤਰੇਲ ਪੈਣ ਲੱਗ ਗਈ ਐ। ਉਹ ਪ੍ਰੋਗਰਾਮ ਚੱਲੂ ਅੱਜ, ਬੀਬੀਆਂ ਦਾ ਪ੍ਰੋਗਰਾਮ ਈ।
ਆ ਸਹੀ ਗੱਲ ਹੈ, ਸਹੀ ਗੱਲ ਹੈ।
ਆਹੋ, ਅੱਜ ਇਹਨਾਂ ਨੇ ਬੰਦੇ ਘਰੇ ਛੱਡੇ ਹੋਏ, ਭਾਂਡੇ ਉਹ ਮਾਂਜਦੇ ਆ।
ਬੀਬੀਆਂ
ਆ ਵੇਲ ਜੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ।
ਵੇਲ ਵਧਾਵੀਂ, ਲੇਖੇ ਲਾਵੀਂ।
ਆ ਜਿਹੜੇ ਕੱਲੇ ਹੱਸਣ ਆਏ, ਇਹਨਾਂ ਨੂੰ ਵੀ ਆਦਤ ਪਾਵੀਂ। ਤੁਰਿਆ ਫਿਰਦਾ ਬੰਦਾ ਤੰਦਰੁਸਤ ਰਹਿੰਦਾ। ਹੋਰ ਕੀ ਆ ਦੱਸ। ਉਹ ਲੈ ਕਿੱਸਾ ਸੁਣ ਲੋ।
ਆ ਕਿੱਸਾ ਸੁਣਾ ਦੇ।
ਲੈ ਬਾਈ ਜੀ, ਸਾਡੇ ਪ੍ਰੋਗਰਾਮ ਰਹਿੰਦੇ ਆ ਦੂਰ ਨੇੜੇ, ਅਸੀਂ ਜਾਂਦੇ ਆਉਂਦੇ ਰਹੀਦਾ।
ਆ ਬੜੀ ਦੂਰ ਦੂਰ ਜਾਂਦੇ ਆ ਅਸੀਂ, ਸਹੀ ਗੱਲ ਹੈ।
ਆ ਪਿੱਛੇ ਜੇ ਅਸੀਂ ਗਏ ਭਦੌੜ ਕੰਨੀ, ਭੈਣ ਜੀ ਭਦੌੜ ਕੰਨੀ ਗਏ ਆ, ਸਾਨੂੰ ਹੋ ਗਿਆ ਕਵੇਲਾ।
ਅੱਛਾ, ਹਾਂ, ਆ ਰਾਤ ਪੈ ਗਈ ਸਾਨੂੰ।
ਇਹ ਲਾਹਣਤੀ ਦੀ ਗੱਲ ਦੱਸਣ ਲੱਗਾ ਈ।
ਆ ਦੱਸ ਦੇ ਫਿਰ।
ਇਹਨੇ ਕਿਸੇ ਦਾ ਦਰਵਾਜ਼ਾ ਖੜਕਾਇਆ, ਇਹ ਜਾ ਕੇ ਕਹਿੰਦਾ ਭਾਈ ਸਾਹਿਬ ਸਾਨੂੰ ਕਵੇਲਾ ਹੋ ਗਿਆ, ਅਸੀਂ ਰਾਤ ਕੱਟਣੀ ਹੈ।
ਹਾਂ, ਆ ਉਹ ਕੀ ਕਹਿੰਦੇ?
ਉਹ ਕਹਿੰਦੇ ਸਾਡੇ ਤਾਂ ਘਰੇ ਧੀਆਂ ਭੈਣਾਂ, ਉਹਨਾਂ ਨੇ ਦਰਵਾਜ਼ਾ ਭੇੜਤਾ।
ਆ ਭੇੜਤਾ।
ਆ ਇਹਨੇ ਦੂਜਾ ਘਰ ਖੜਕਾਇਆ, ਕਹਿੰਦਾ ਜੀ ਸਾਨੂੰ ਕਵੇਲਾ ਹੋ ਗਿਆ, ਅਸੀਂ ਰਾਤ ਕੱਟਣੀ ਹੈ।
ਹਾਂ, ਉਹ ਕੀ ਕਹਿੰਦੇ?
ਉਹ ਕਹਿੰਦੇ ਜੀ ਸਾਡੇ ਤਾਂ ਧੀਆਂ ਭੈਣਾਂ, ਉਹਨਾਂ ਨੇ ਵੀ ਦਰਵਾਜ਼ਾ ਭੇੜ ਲਿਆ।
ਉਹਨਾਂ ਨੇ ਵੀ ਭੇੜਤਾ ਸੀ।
ਇਹਨੇ ਤੀਜੇ ਜਾ ਕੇ ਘਰੇ ਦਰਵਾਜ਼ਾ ਖੜਕਾਇਆ, ਅੰਦਰੋਂ ਬੰਦਾ ਨਿਕਲਿਆ, ਜਾ ਕੇ ਪੁੱਛਦਾ, ਕਹਿੰਦਾ ਜੀ ਤੁਹਾਡੇ ਧੀਆਂ ਭੈਣਾਂ ਹੈਗੀਆਂ ਆ?
ਹਾਂ, ਕੀ ਕਹਿੰਦਾ? ਹਾਂ, ਕਰਨਾ ਕੁਝ।
ਕਹਿੰਦਾ ਰਾਤ ਕੱਟਣੀ ਹੈ। ਲਾਹਣਤੀ ਕਿਸੇ ਥਾਂ ਦਾ, ਬੇਅਕਲਾ ਵਾਲਾ। ਹੋਰ ਕੀ ਹੈ ਦੱਸ। ਕੀ ਗੱਲ ਭੈਣ ਜੀ, ਤੁਸੀਂ ਨੇੜੇ ਜੇ ਨੂੰ ਆ ਕੇ ਸਾਡਾ ਟਾਈਮ ਤੇ ਨਹੀਂ ਪੂਰਾ ਹੋ ਗਿਆ? ਅੱਛਾ, ਬਾਅਦ ਚ ਲੈ ਲਾਂਗੇ ਟਾਈਮ। ਲਓ ਜੀ, ਬੇਨ- ਅਹ ਹੁਕਮ ਹੋਇਆ ਏ, ਸਾਡੀ ਤੁਹਾਨੂੰ ਬੇਨਤੀ ਹੈ, ਅਸੀਂ ਦੁਬਾਰਾ ਫੇਰ ਹਾਜ਼ਰੀ ਲਾਵਾਂਗੇ। ਬਹੁਤ ਬਹੁਤ ਅਸੀਂ ਮਿਹਰਬਾਨੀ, ਧੰਨਵਾਦ ਕਮੇਟੀ ਦਾ ਤੇ ਇਹ ਬਾਈ ਦਾ ਵਿਸ਼ੇਸ਼ ਧੰਨਵਾਦ ਜਿਹੜਾ ਸਪੈਸ਼ਲ ਸੰਗਤ ਚੋਂ ਉੱਠ ਕੇ ਇੱਥੇ ਆਇਆ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।